ਅੰਮ੍ਰਿਤਸਰ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ। ਅਜੀਬ ਇਸ ਕਰਕੇ ਕਿਉਂਕਿ ਆਮ ਤੌਰ ਤੇ ਪੁਲਿਸ ਮੁਜਰਮਾਂ ਨੂੰ ਲੱਭਦੀ ਹੁੰਦੀ ਹੈ। ਜੇ ਕੋਈ ਮੁਲਜ਼ਮ ਵੀ ਹੈ ਤੇ ਉਸ ਦੀ ਤਸਦੀਕ ਕਰਕੇ ਕਾਰਵਾਈ ਕੀਤੀ ਜਾਂਦੀ ਹੈ, ਪੁੱਛ ਪੜਤਾਲ ਕਰਕੇ ਉਸ ਨੂੰ ਜੇ ਉੱਤੇ ਦੋਸ਼ ਬਣਦਾ ਆ ਤੇ ਉਹਨੂੰ ਸਜ਼ਾ ਦੇ ਦਿੱਤੀ ਜਾਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਜਿਹੜਾ ਹਾਲ ਹੀ ਦੇ ਵਿੱਚ ਸਾਹਮਣੇ ਆਇਆ, ਅੰਮ੍ਰਿਤਸਰ ਦੇ ਅੰਦਰ ਗੇਟ ਹਕੀਮਾ ਥਾਣੇ ਦੇ ਬਾਹਰ ਵੱਡਾ ਹੰਗਾਮਾ ਹੋਇਆ। ਹੰਗਾਮਾ ਕੀਤਾ ਇੱਕ ਕੇਸਾਧਾਰੀ ਵਿਅਕਤੀ ਨੇ, ਜਿਹੜਾ ਕਿ ਇਹ ਦਾਅਵਾ ਕਰਦਾ ਆ ਕਿ ਉਸਨੇ ਕਤਲ ਕੀਤਾ, ਉਸ ਦੇ ਖਿਲਾਫ ਵਾਰੰਟ ਨਿਕਲੇ ਹੋਏ ਨੇ। ਅੰਮ੍ਰਿਤਸਰ ਦੇ ਵਿੱਚ ਢੋਲ ਵਜਾਉਂਦਾ ਹੋਇਆ, ਨਾਲ ਢੋਲਚੀ ਲੈ ਕੇ, ਤੇ ਇਹ ਦਾਅਵੇ ਕਰਦਾ ਫਿਰਦਾ ਪਿਆ ਇਹ ਵਿਅਕਤੀ ਕਿ ਉਸਨੇ ਜੇਲ੍ਹ ਦੇ ਅੰਦਰ ਕਤਲ ਕੀਤਾ ਸੀ। ਬੇਅਦਬੀ ਮਾਮਲਾ ਸੀ ਮਜੀਠਾ ਹਲਕੇ ਦੇ ਵਿੱਚ ਕਿਤੇ, ਤੇ ਉਸ ਮਾਮਲੇ ਨੂੰ ਲੈ ਕੇ ਉਸਨੇ ਜੇਲ੍ਹ ਅੰਦਰ ਕਤਲ ਕੀਤਾ ਸੀਗਾ ਔਰ ਸਾਫ਼ ਤੌਰ ਤੇ ਕਹਿੰਦਾ ਆ ਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਪੁਲਿਸ ਦੇ ਥਾਣੇ ਦੇ ਬਾਹਰ ਢੋਲ ਵਜਾਉਂਦਾ ਹੋਇਆ ਇਹ ਪਹੁੰਚ ਜਾਂਦਾ ਆ ਔਰ ਇਸ ਗੱਲ ਦਾ ਦਾਅਵਾ ਕਰਦਾ ਆ ਕਿ ਮੈਂ ਕਤਲ ਕੀਤਾ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਕਤਲ ਕੀਤਾ ਸੀ, ਔਰ ਤਾਂ ਵੀ ਪੁਲਿਸ ਨੇ ਉਸ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ, ਉਸ ਦੇ ਖਿਲਾਫ ਵਾਰੰਟ ਨਿਕਲੇ ਹੋਏ ਨੇ, ਉਹ ਦਾਅਵਾ ਕਰਦਾ ਆ। ਇਹ ਅਜੀਬ ਮਾਮਲਾ ਆ ਕਿਉਂਕਿ ਆਮ ਤੌਰ ਤੇ ਜਿਸਨੇ ਇਹੋ ਜਿਹਾ ਕੁਝ ਕੀਤਾ ਹੁੰਦਾ, ਜਿੰਨੇ ਕੋਈ ਕਤਲ ਕੀਤਾ ਹੁੰਦਾ, ਕਤਲ ਤਾਂ ਬਹੁਤ ਵੱਡੀ ਗੱਲ ਹੈ, ਕਿਸੇ ਨੇ ਚੋਰੀ ਵੀ ਕੀਤੀ ਹੁੰਦੀ ਹੈ ਤਾਂ ਉਹ ਲੁਕਦਾ ਫਿਰਦਾ ਕਿਤੇ ਉਹਨੂੰ ਪੁਲਿਸ ਲੱਭ ਕੇ ਫੜ ਨਾ ਲਵੇ। ਪਰ ਇਹ ਵਿਅਕਤੀ ਢੋਲ ਲੈ ਕੇ ਪੁਲਿਸ ਦੇ ਦੁਆਰ ਪਹੁੰਚ ਗਿਆ ਕਿ ਮੈਨੂੰ ਗ੍ਰਿਫਤਾਰ ਕਰੋ, ਮੈਂ ਕਤਲ ਕੀਤਾ ਸੀ, ਮੇਰੇ ਵਾਰੰਟ ਨਿਕਲੇ ਹੋਏ ਨੇ ਤੇ ਮੈਨੂੰ ਗ੍ਰਿਫਤਾਰ ਨਹੀਂ ਕਰਦੀ ਵੀ ਪੁਲਿਸ। ਹਾਲਾਂਕਿ ਪੁਲਿਸ ਇਸ ਵਿਅਕਤੀ ਨੂੰ ਥਾਣੇ ਦੇ ਅੰਦਰ ਤਾਂ ਜ਼ਰੂਰ ਲੈ ਗਈ, ਪਰ ਢੋਲ ਵਜਾਉਣ ਵਾਲਾ ਥਾਣੇ ਦੇ ਬਾਹਰ ਹੀ ਖੜਾ ਰਿਹਾ ਔਰ ਉਹ ਢੋਲ ਵਜਾਉਂਦਾ ਰਿਹਾ, ਪਰ ਅਜੇ ਤੱਕ ਵੀ ਗ੍ਰਿਫਤਾਰੀ ਦਾ ਕੋਈ ਮਾਮਲਾ ਸਾਹਮਣੇ ਨਹੀਂ ਆ ਸਕਿਆ। ਹੁਣ ਸਵਾਲ ਖੜਾ ਹੁੰਦਾ ਕਿ ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਸਰਬਜੀਤ ਨਾਂ ਦੇ ਵਿਅਕਤੀ ਨੇ ਜੇਲ੍ਹ ਦੇ ਅੰਦਰ ਕਤਲ ਕੀਤਾ ਤੇ ਉਸ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ ਪੁਲਿਸ ਵੱਲੋਂ ਇਸ ਉੱਤੇ ਕਾਰਵਾਈ ਨਹੀਂ ਕੀਤੀ ਜਾ ਰਹੀ? ਜੇ ਸਰਬਜੀਤ ਨੇ ਜੋ ਕੁਝ ਕਿਹਾ ਆ, ਜਿਹੜਾ ਦਾਅਵਾ ਕੀਤਾ ਉਹ ਸਹੀ ਹੈ, ਤੇ ਪੁਲਿਸ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਹੁਣ ਆ ਕੇ ਸਰਬਜੀਤ ਨਾਂ ਦਾ ਇਹ ਵਿਅਕਤੀ ਕਿਉਂ ਇਹ ਦਾਅਵਾ ਕਰਦਾ ਪਿਆ ਔਰ ਇਸ ਤਰ੍ਹਾਂ ਢੋਲ ਵਜਾ ਕੇ ਕਿਉਂ ਢੰਡੋਰਾ ਪਿੱਟਦਾ ਪਿਆ ਕਿ ਉਸਨੇ ਕਤਲ ਕੀਤਾ ਸੀ ਤੇ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਰਹੀ? ਦੋ ਹਜ਼ਾਰ ਅਠਾਰਾਂ ਤੋਂ ਬਾਅਦ ਹੁਣ ਉਹਨੂੰ ਯਾਦ ਆਇਆ ਕਿ ਉਹਨੇ ਗ੍ਰਿਫਤਾਰੀ ਦੇਣੀ ਸੀ, ਆਤਮ ਸਮਰਪਣ ਕਰਨਾ ਸੀ। ਹੈਰਾਨੀ ਦੀ ਗੱਲ ਹੈ। ਪਰ ਇਸ ਦੌਰਾਨ ਅੰਮ੍ਰਿਤਸਰ ਦੀਆਂ ਸੜਕਾਂ ਤੇ ਜੋ ਕੁਝ ਹੋਇਆ, ਜੋ ਜਲੂਸ ਇਸ ਵਿਅਕਤੀ ਨੇ ਕੱਢਿਆ, ਆਓ ਤੁਹਾਨੂੰ ਉਹ ਦਿਖਾਉਂਦੇ ਹਾਂ।
ਹਾਂਜੀ ਖਾਲਸਾ ਜੀ, ਕੀ ਨਾਂ ਜੀ?
ਅ, ਆਪਣਾ ਨਾਂ ਜੀ ਸਰਬਜੀਤ ਸਿੰਘ ਮੀਆਂਵਿੰਡ ਜੀ।
ਅੱਛਾ, ਤੇ ਮੀਆਂ ਮਿੰਟ ਜੀ, ਅੱਜ ਆਤਮ ਸਮਰਪਣ ਕਰਨ ਜਾ ਰਹੇ ਹੋ ਪੁਲਿਸ ਦੇ ਸਾਹਮਣੇ, ਕੀ ਮਾਮਲਾ ਸੀ ਸਾਰਾ?
ਜੀ। ਇਹ ਅ, ਬੇਅਦਬੀ ਦੀ ਘਟਨਾ ਵਾਪਰੀ। ਇਹਨਾਂ ਨੇ ਕ- ਅ, ਨਿੰਦਕਾਂ ਨੇ ਗੁਰੂ ਘਰ ਦਾ ਅ, ਅਪਮਾਨ ਕੀਤਾ ਸੀ, ਉਹਨਾਂ ਨੂੰ ਸੋਧਾ ਲਾਇਆ ਸੀ ਜੇਲ੍ਹ ਦੇ ਵਿੱਚ ਦੋ ਹਜ਼ਾਰ ਅਠਾਰਾਂ ਜਨਵਰੀ ਨੂੰ, ਉਸ ਸੰਬੰਧ 'ਚ ਜਾ ਰਹੇ ਹਾਂ ਜੀ।
ਅੱਛਾ ਜੀ, ਤੇ ਕਿਸ ਕਿਸ ਦੇ ਉੱਪਰ ਮਾਮਲਾ ਜਿਹੜਾ ਦਰਜ ਹੋਇਆ ਸੀ, ਕਿਹਦੇ ਕਿਹਦੇ ਤੇ ਪਰਚਾ ਦਰਜ?
ਜੀ। ਇਹ ਅਸੀਂ ਤਿੰਨ ਬੰਦੇ ਹਾਂ ਜੀ, ਇੱਕ ਸ਼ੇਰ ਸਿੰਘ, ਇੱਕ ਜਗਤਾਰ ਸਿੰਘ, ਇੱਕ ਮੇਰੇ ਤੇ। ਜਗਤਾਰ ਸਿੰਘ ਭਗਵਾਲ ਤੇ ਸਰਬਜੀਤ ਸਿੰਘ ਮੀਆਂਵਿੰਡ ਤੇ ਸ਼ੇਰ ਸਿੰਘ ਦੇ ਉੱਪਰ ਹੀ ਜੀ। ਜੀ।
ਕਿਹੜੀ ਜਗ੍ਹਾ ਬੇਅਦਬੀ ਕੀਤੀ ਗਈ ਸੀ, ਕਿਸ ਤਰ੍ਹਾਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਦੋਸ਼ੀਆਂ ਨੇ?
ਇਹ ਨਿੰਦਕਾਂ ਨੇ ਗੁਰੂ ਅ, ਰਾਮਦਵਾਲੀ ਮੁਸਲਮਾਨਾਂ ਪਿੰਡ ਸੀ ਮਜੀਠੇ ਹਲਕੇ ਦੇ ਵਿੱਚ, ਉੱਥੇ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਅ, ਅ, ਡੀਜ਼ਲ ਪਾ ਕੇ ਬੜੇ ਘਟੀਆ ਕਿਸਮ ਨਾਲ ਇਹਨਾਂ ਨੇ, ਬਹੁਤ ਗਲਤ ਗੱਲ ਹੈ ਜੀ, ਬੋਲ ਨਹੀਂ ਸਕਦਾ ਮੈਂ।
ਅੱਛਾ, ਫਿਰ ਜਦੋਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਸਜ਼ਾ ਹੋ ਗਈ, ਤੁਸੀਂ ਦੁਬਾਰਾ ਜੇਲ੍ਹ 'ਚ ਗਏ, ਫਿਰ ਮਨ 'ਚ ਕਿੱਦਾਂ ਫੁਰਨਾ ਫੁਰਿਆ ਵੀ ਇਹਨਾਂ ਨੂੰ ਸੋਧਾ ਜਿਹੜਾ ਲਾਇਆ?
ਜੀ। ਨਹੀਂ, ਫੁਰਨਾ ਸਾਡਾ ਗੁਰੂ ਆ, ਅਸੀਂ ਇਸ ਲਈ ਆਪਣੀ ਮਰਨ ਲਈ ਵੀ ਤਿਆਰ ਹਾਂ, ਕੋਈ ਗੱਲ ਨਹੀਂ ਆ। ਖੁਦ ਜਾ ਰਿਹਾ ਮੈਂ ਢੋਲ ਦੇ ਨਾਲ ਅੰਦਰ, ਕੋਈ ਗੱਲ ਨਹੀਂ। ਹਾਂਜੀ।
ਕੋਈ ਨੌਜਵਾਨਾਂ ਨੂੰ ਮੈਸੇਜ ਕੋਈ?
ਨਹੀਂ, ਮੈਸੇਜ ਨੌਜਵਾਨ ਸਾਰੇ ਸਮਝੇ ਹੀ ਆ, ਅੱਜ ਕੱਲ੍ਹ ਸਭ ਨੂੰ ਪਤਾ ਹੀ ਆ ਹਰੇਕ ਗੱਲ ਦਾ, ਔਰ ਕੋਈ ਗੱਲ ਨਹੀਂ ਜੀ, ਚੜ੍ਹਦੀ ਕਲਾ 'ਚ ਰਹਿਣ।
ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਗੁਰਦੁਆਰਾ ਸਾਹਿਬਾਂ ਵਿੱਚ ਅੱਜ ਵੀ ਗੁਰੂ ਮਹਾਰਾਜ ਦੀਆਂ ਬੇਅਦਬੀਆਂ, ਸ਼੍ਰੋਮਣੀ ਕਮੇਟੀ ਦਾ ਰੋਲ ਕਿਸ ਤਰ੍ਹਾਂ ਦਾ?
ਹੂੰ। ਸ਼੍ਰੋਮਣੀ ਕਮੇਟੀ ਦਾ ਮਿਆਰ ਬਹੁਤ ਗਿਰ ਗਿਆ ਹੈ, ਕੋਈ ਬਲ ਨਹੀਂ, ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ, ਸਭ ਕੁਝ ਸਹੀ ਹੋਏਗਾ ਜੀ ਆਉਣ ਵਾਲੇ ਸਮੇਂ 'ਚ।
ਕੋਈ ਮੈਸੇਜ ਨੌਜਵਾਨਾਂ ਨੂੰ ਅਖੀਰ ਤੇ ਗੁਰੂ ਸਾਹਿਬ ਦੇ ਬਾਰੇ?
ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹੋ, ਆਪਣੇ ਗੁਰੂ ਦਾ ਸਨਮਾਨ ਕਰੋ ਔਰ ਚੜ੍ਹਦੀ ਕਲਾ ਜੀ।
Subscribe to One India channel and never miss an update.